ਖਾਲਸਾ ਜੀ ਹੁਣੇ ਹੁਣੇ ਇੱਥੇ ਆਪਣੇ ਨਗਰ ਕੀਰਤਨ ਥੋੜੀ ਦੇਰ ਵਿੱਚ ਪਹੁੰਚਣ ਵਾਲਾ ਤੇ ਸਿੰਘ ਸਾਹਿਬਾਨ ਜਿਹੜੇ ਖੜੇ ਨੇ ਫੋਟੋ ਕਰਵਾਉਂਦੇ ਆ। ਤੇ ਹੁਣ ਇੱਕ ਗੱਲ ਜਿਹੜੀ ਚੱਲਣ ਦੀ ਸੀ, ਜਿਹੜੇ ਆਪਣੇ ਯੂਪੀ ਦੇ ਸਿੱਖ ਸੰਗਤ ਸਿੱਖ ਨੇ ਤੇ ਉੱਤਰਾਖੰਡ ਦੇ ਸਿੱਖ ਨੇ, ਇੱਕ ਆਪਣੇ ਜਿਹੜੇ ਮੈਂਬਰ ਸਾਹਿਬਾਨ ਨੇ ਜਿਹੜੇ ਉੱਥੋਂ ਆਏ, ਦਰਬਾਰ ਸਾਹਿਬ ਤੋਂ ਆਏ, ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਸੀ ਕਿ ਯੂਪੀ ਦੇ ਵਿੱਚ ਜਿਹੜੇ ਸਿੱਖ ਨੇ ਉਹਨਾਂ ਨੂੰ ਸਿੱਖ ਨਹੀਂ ਗਿਣਿਆ ਜਾਂਦਾ, ਹਨਾ, ਕਹਿੰਦੇ ਤੁਸੀਂ ਯੂਪੀ ਤੋਂ ਰਹਿੰਦੇ ਹੋ। ਤੇ ਇਹ ਜਿਹੜਾ ਮੁੱਦਾ ਹੈ ਬਹੁਤ ਜ਼ਿਆਦਾ ਮਤਲਬ ਗੱਲ ਜਿਹੜੀ ਹੈ ਵਾਰ-ਵਾਰ ਕੀਤੀ ਵੀ ਜਾਂਦੀ ਹੈ ਤੇ ਉਹਦੇ ਉੱਤੇ ਵੀ ਗੱਲਬਾਤ ਚੱਲਣ ਦੀ ਸੀ। ਤੇ ਆਪਾਂ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਥੋੜੀ ਦੇਰ ਪਹਿਲਾਂ ਤੁਸੀਂ ਕਹਿ ਰਹੇ ਸੀ ਯੂਪੀ ਉੱਤਰਾਖੰਡ ਦੇ ਸਿੱਖਾਂ ਦੇ ਬਾਰੇ ਕੋਈ ਸ਼ਬਦ।
ਵੇਖੋ ਜੀ, ਅ, ਸਾਡੇ ਯੂਪੀ ਦੇ ਤੇ ਉੱਤਰਾਖੰਡ ਦੇ ਵਿੱਚ ਬਹੁਤ ਹੀ ਚੜ੍ਹਦੀ ਕਲਾ ਦੇ ਸਿੱਖ ਨੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਅ, ਸਿੱਖ ਹੈਗੇ ਨੇ ਇੱਥੇ। ਇੱਕ ਕਰੋੜ ਦੇ ਕਰੀਬ ਕਰੀਬ ਨਾਨਕ ਨਾਮ ਲੇਵਾ ਸਿੱਖ ਜਿਹੜੇ ਆ ਯੂਪੀ ਉੱਤਰਾਖੰਡ ਦੇ ਵਿੱਚ ਰਹਿੰਦੇ ਆ। ਲੇਕਿਨ ਸਾਨੂੰ ਥੋੜਾ ਜਿਹਾ ਦੁੱਖ ਹੁੰਦਾ ਇਸ ਗੱਲ ਦਾ ਕਿ ਜਦੋਂ ਅਸੀਂ ਪੰਜਾਬ ਜਾਂਦੇ ਆ ਜਾਂ ਪੰਜਾਬ ਦੇ ਲੋਕ ਜਿਨ੍ਹਾਂ ਨੇ ਜਿਨ੍ਹਾਂ ਦਾ ਯੂਪੀ ਦੇ ਨਾਲ ਕੋਈ ਰਿਸ਼ਤੇਦਾਰੀ ਨਹੀਂ, ਜਿਨ੍ਹਾਂ ਦਾ ਵਾਸਤਾ ਨਹੀਂ ਨਾ, ਤੇ ਉਹ ਥੋੜਾ ਜਿਹਾ ਅਣਜਾਣਤਾ ਦੇ ਵਿੱਚ ਉਹ ਕਹਿ ਦਿੰਦੇ ਨੇ ਕਿ ਯੂਪੀ ਦੇ ਵਿੱਚ ਤੁਸੀਂ ਪੰਜਾਬੀ ਬੋਲ ਲੈਂਦੇ ਜੇ। ਤੇ ਸਾਨੂੰ ਆਮ ਯੂਪੀ ਦੇ ਲੋਕਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਵੀ ਇਹ ਮਤਲਬ ਠੀਕ ਨਹੀਂ, ਕਿਉਂਕਿ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਵੈਸੇ ਕਹਿ ਲਓ ਪੰਜਾਬ ਤੋਂ ਬਾਅਦ ਅਗਰ ਸਿੱਖ ਹੈਗੇ ਨੇ ਤੇ ਯੂਪੀ ਤੇ ਉੱਤਰਾਖੰਡ ਦੇ ਵਿੱਚ ਨੇ। ਔਰ ਪੰਜਾਬ ਤੋਂ ਬਾਹਰ ਜਿਹੜੇ ਸਿੱਖ ਨੇ ਉਹ ਸਾਨੂੰ ਬਿਲਕੁਲ ਨਹੀਂ ਸਮਝਦੇ, ਯੂਪੀ ਦੇ ਸਿੱਖਾਂ ਨੂੰ ਨਹੀਂ ਸਮਝਦੇ। ਸਾਨੂੰ ਇਸ ਗੱਲ ਦਾ ਦੁੱਖ ਵੀ ਆ ਕਿ ਜਦੋਂ ਸਾਡੇ ਨਾਲ ਕੋਈ ਘਟਨਾ ਵਾਪਰਦੀ ਆ, ਕੋਈ ਗੱਲ ਹੁੰਦੀ ਆ, ਤੇ ਅਸੀਂ ਅਸੀਂ ਆਪਸ ਦੇ ਵਿੱਚ ਹੀ ਜਿਸ ਤਰ੍ਹਾਂ ਵੀ ਹੁੰਦਾ ਯੂਪੀ ਵਾਲੇ ਆਪਸ ਵਿੱਚ ਨਜਿੱਠਦੇ ਆ ਤੇ ਸਾਡੀ ਉਹ ਬਾਂਹ ਨਹੀਂ ਫੜਦੇ, ਕਿਉਂਕਿ ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਯੂਪੀ ਦੇ ਵਿੱਚ ਕਿੱਡੀ ਵੱਡੀ ਗਿਣਤੀ ਹੈ। ਜਦੋਂ ਤੁਸੀਂ ਕੋਈ ਗਰਮ ਦਲੀਏ ਸਾਡੇ ਵੀਰ ਕੋਈ ਇਸ ਤਰ੍ਹਾਂ ਦਾ ਬਿਆਨ ਵੀ ਦਿੰਦੇ ਨੇ ਨਾ, ਤੇ ਸਾਨੂੰ ਫਿਰ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਕਿ ਸਾਡੀ ਜਿਸ ਤਰ੍ਹਾਂ ਇਹਨਾਂ ਨੇ ਸੁਪਾਰੀ ਲੈ ਲਈ ਹੁੰਦੀ ਹੈ ਯੂਪੀ ਵਾਲਿਆਂ ਦੀ।
ਤੇ ਅੱਜ ਫਿਰ ਪੰਜਾਬ ਵਾਲੇ
ਨਾਲ ਕਿਸੇ ਤਰ੍ਹਾਂ ਦੀ ਕਿਸੇ ਮੁੱਦੇ ਤੇ ਕੋਈ ਡਿਬੇਟ ਨਹੀਂ ਕਦੀ ਕੋਈ ਕਰਦਾ, ਸਾਡੇ ਨਾਲ ਯੂਪੀ ਵਾਲੇ ਨਾਲ ਕਦੀ ਕੋਈ ਸਲਾਹ ਨਹੀਂ ਕਰਦੇ, ਕਦੀ ਕੋਈ ਗੱਲ ਨਹੀਂ ਕਰਦੇ।
ਹਾਂਜੀ।
ਤੇ ਵੈਸੇ ਤਾਂ ਚਲੋ ਅਸੀਂ ਐਸਜੀਪੀਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਉਹ ਫਿਰ ਵੀ ਕਿਤੇ ਨਾ ਕਿਤੇ ਸਾਡੇ ਉਹਦੇ ਵਿੱਚ ਵਿਚਰ ਕੇ ਸਾਡੀਆਂ ਗੱਲ ਸੁਣਦੇ ਆ ਤੇ ਸਾਡੇ ਸਮਾਗਮਾਂ ਵਿੱਚ ਜਾਂ ਕਿਸ ਤਰ੍ਹਾਂ ਦਾ ਸਾਨੂੰ ਸਹਿਯੋਗ ਕਰਦੇ ਆ। ਅਸੀਂ ਐਸਜੀਪੀਸੀ ਦਾ ਧੰਨਵਾਦ ਕਰਦੇ ਹਾਂ। ਲੇਕਿਨ ਹੋਰ ਸੰਸਥਾਵਾਂ ਜਾਂ ਹੋਰ ਕਿਤੇ ਵੀ ਸਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ, ਚਾਹੇ ਕੋਈ ਰਾਜਨੀਤਿਕ ਪਾਰਟੀਆਂ ਨੇ, ਅਕਾਲੀ ਦਲ ਹੋ ਗਿਆ, ਹੁਣ ਉੱਨੀ ਸੌ ਚੁਰਾਸੀ ਤੋਂ ਬਾਅਦ ਦਾ ਤੁਸੀਂ ਲੈ ਲਓ ਕਿ ਯੂਪੀ ਦੇ ਵਿੱਚ ਸਾਡੇ ਬੜੇ ਬੁਰੇ ਹਾਲ ਸੀ। ਚੌਦਾਂ ਪੰਦਰਾਂ ਹਜ਼ਾਰ ਸਿੱਖ ਜਿਹੜਾ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਗਿਆ ਸੀ, ਟਾਡਾ ਲਾ ਦਿੱਤੀ ਗਈ ਸੀ। ਉਦੋਂ ਸਿਰਫ ਸਾਡੇ ਹੱਕ ਦੇ ਵਿੱਚ ਮੁਲਾਇਮ ਸਿੰਘ ਯਾਦਵ ਨਾ ਖਲੋਂਦਾ ਤੇ ਅਜੇ ਤੱਕ ਸਾਡੀਆਂ ਜੇਲ੍ਹਾਂ ਜਿਹੜੀਆਂ ਸੀ ਭਰੀਆਂ ਹੋਣੀਆਂ ਸੀ, ਕਿਉਂਕਿ ਬੀਜੇਪੀ ਦੇ ਮੁੱਖ ਮੰਤਰੀ ਨੇ ਕਲਿਆਣ ਸਿੰਘ ਨੇ ਉਦੋਂ ਜੇਲ੍ਹਾਂ ਪੂਰੀਆਂ ਭਰ ਦਿੱਤੀਆਂ। ਨੌਂ ਸਾਲ ਤੋਂ ਲੈ ਕੇ ਨੱਬੇ ਸਾਲ ਤੱਕ ਦੇ ਲੋਕਾਂ ਨੂੰ ਉਹਨਾਂ ਨੇ ਜੇਲ੍ਹਾਂ 'ਚ ਬੰਦ ਕਰ ਦਿੱਤਾ ਸੀ। ਤੇ ਅਸੀਂ ਪੰਜਾਬ ਵੀ ਗਏ, ਸਾਡੇ ਬਜ਼ੁਰਗ, ਕਿ ਸਾਡੀ ਮਦਦ ਕਰੋ, ਤੇ ਉੱਥੋਂ ਵੀ ਸਾਨੂੰ ਕੋਈ ਹੈਲਪ ਨਹੀਂ ਮਿਲੀ ਉਨੀ, ਕਿਉਂਕਿ ਪੰਜਾਬ ਹੀ ਉਸ ਟਾਈਮ ਉਸ ਹਾਲਾਤ ਦੇ ਨਾਲ ਜੂਝ ਰਿਹਾ ਸੀ।
ਹਾਂਜੀ। ਹਾਂਜੀ।
ਤੇ ਉਸ ਟਾਈਮ ਸਾਡੀ ਮਦਦ ਜਿਹੜੀ ਕੀਤੀ ਸੀ, ਮੁਲਾਇਮ ਸਿੰਘ ਯਾਦਵ ਨੇ ਕੀਤੀ ਸੀ। ਉਹਨੇ ਆਊਟ ਆਫ ਵੇ ਜਾ ਕਰਕੇ ਉਹਨੇ ਸਰਕਾਰ ਬਣਨ ਦੇ ਪੰਦਰਾਂ ਦਿਨ ਦੇ ਅੰਦਰ ਇੱਕ ਸਿੱਖ ਨੂੰ ਅੰਦਰ ਨਹੀਂ ਰਹਿਣ ਦਿੱਤਾ। ਉਹਨੇ ਉਹਨੇ ਸਾਰੇ ਸਿੱਖ ਰਿਹਾ ਕਰਤੇ। ਉਹਨੇ ਆਖਿਆ ਕਿ ਮੈਂ ਕਿਸੇ ਵੀ ਸਿੱਖ ਨੂੰ ਯੂਪੀ ਚੋਂ ਨਹੀਂ ਜਾਣ ਦਿਆਂਗਾ।
ਹਾਂਜੀ।
ਔਰ ਉਹਨੇ ਬੜੀ ਮਦਦ ਕੀਤੀ। ਅਸੀਂ ਅੱਜ ਉਹ ਹੈ ਨਹੀਂ ਗੇ, ਉਹਨਾਂ ਵਾਸਤੇ ਵੀ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਕਿਰਪਾ ਕਰਨ, ਕਿਉਂਕਿ ਸਾਡੇ ਸਿੱਖ ਕੌਮ ਦਾ ਇਤਿਹਾਸ ਰਿਹਾ ਕਿ ਜਿੰਨੇ ਵੀ ਮਦਦ ਕੀਤੀ ਆ ਨਾ, ਅਸੀਂ ਉਹਨੂੰ ਹਮੇਸ਼ਾ ਯਾਦ ਰੱਖਿਆ, ਚਾਹੇ ਅ, ਸ਼ੇਰ ਮੁਹੰਮਦ ਖਾਨ ਹੋਵੇ, ਚਾਹੇ ਹੋਰ ਕੋਈ ਕਿਸੇ ਵੀ ਜਾਤੀ ਧਰਮ ਦਾ ਬੰਦਾ ਹੋਵੇ।
ਹਾਂਜੀ। ਹਾਂਜੀ।
ਤੇ ਅੱਜ ਇਸ ਪਵਿੱਤਰ ਸਥਾਨ ਤੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਕੀ ਅੱਜ ਅ, ਤਿੰਨ ਸੌ ਪੰਜਾਹ ਸਾਲਾਂ ਨੂੰ ਸਮਰਪਿਤ ਸ਼ਹੀਦੀ ਅ, ਦਿਨ ਤੇ ਅੱਜ ਅ, ਨਗਰ ਕੀਰਤਨ ਆ ਰਿਹਾ ਹੈ। ਅਸੀਂ ਬਹੁਤ ਬਹੁਤ ਐਸਜੀਪੀਸੀ ਦਾ ਵੀ ਧੰਨਵਾਦ ਕਰਦੇ ਹਾਂ।
ਹਾਂਜੀ।
ਤੇ ਸਾਰੀਆਂ ਸੰਗਤਾਂ ਤੁਸੀਂ ਵੇਖ ਲਓ ਬੜੀ ਚੜ੍ਹਦੀ ਕਲਾ ਨਾਲ, ਤੁਸੀਂ ਅਗਰ ਨਾਲ ਆਏ ਹੋਗੇ, ਤੁਸੀਂ ਯੂਪੀ ਦੀ ਸੰਗਤਾਂ ਦੇ ਵਿੱਚ ਉਤਸ਼ਾਹ ਵੇਖਿਆ ਹੋਣਾ ਹੈ, ਕਿੰਨੇ ਉਤਸ਼ਾਹ ਦੇ ਨਾਲ, ਕਿੰਨੇ ਗਰਮਜੋਸ਼ੀ ਦੇ ਨਾਲ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ।
ਹਾਂਜੀ। ਹਾਂਜੀ।
ਅਸੀਂ ਐਸਜੀਪੀਸੀ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਗੁਰੂ ਸਾਹਿਬ ਜੀ ਦਾ ਬਹੁਤ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂਬਰ ਸਾਹਿਬਾਨ ਆਪਣੇ ਵਿੱਚ ਨੇ ਐਸਜੀਪੀਸੀ ਦੇ, ਹੋਰ ਵੀ ਜਿਹੜੇ ਆਪਣੇ ਸੇਵਾਦਾਰ ਜੋ ਉਹ ਵੀ ਸਾਰੇ ਵਿੱਚ ਨੇ। ਤੁਸੀਂ ਆਪਣੀ ਗੱਲ ਰੱਖੀ ਤੇ ਅੱਜ ਤੁਹਾਡੇ ਕੋਲ ਆਏ ਆ ਤੇ ਸਾਰੀਆਂ ਜਿਹੜੀਆਂ ਅਰਜ਼ੀਆਂ ਲਾ ਦਿਓ ਇੱਕ ਵਾਰ।
ਜੀ ਜੀ ਬਿਲਕੁਲ ਬਿਲਕੁਲ।
ਇੱਕੇ ਵਾਰੀ ਸਾਰੀਆਂ ਅਰਜ਼ੀਆਂ ਲਾ ਦਿਓ।
ਅਸੀਂ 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 ਇਹੋ ਬੇਨਤੀ ਕਰਦੇ ਹਾਂ ਕਿ ਜਦੋਂ ਸਾਡੇ ਨਾਲ ਇੱਕ ਤੇ ਕੋਈ ਵੀ ਉੱਥੇ ਸਾਡੇ ਬਿਆਨ ਦਿੰਦੇ ਆ ਨਾ, ਜਾਂ ਕੋਈ ਵੀ ਉੱਥੇ ਕੋਈ ਮੂਵਮੈਂਟ ਚੱਲਦੀ ਆ, ਤੇ ਉਸ ਮੂਵਮੈਂਟ ਦੇ ਵਿੱਚ ਕਮ ਸੇ ਕਮ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਸਾਡੇ ਵੀਰ, ਸਾਡੇ ਸਿੱਖ ਵੱਡੀ ਗਿਣਤੀ ਦੇ ਵਿੱਚ, ਸਾਡੀਆਂ ਤਿੰਨ ਪੀੜ੍ਹੀਆਂ ਇੱਥੇ ਗਲ ਗਈਆਂ ਨੇ।
ਹਾਂਜੀ, ਹਾਂਜੀ।
ਦੋ ਪੀੜ੍ਹੀਆਂ ਨੇ ਬਿਲਕੁਲ ਸੁੱਖ ਨਹੀਂ ਵੇਖਿਆ। ਦੋ ਪੀੜ੍ਹੀਆਂ ਦਾ ਬਹੁਤ ਵੱਡਾ ਸੰਘਰਸ਼ ਰਿਹਾ ਇਸ ਇਸ ਇੱਥੇ ਆ ਕੇ ਸੰਤਾਲੀ ਤੋਂ ਬਾਅਦ।
ਹਾਂਜੀ। ਜੀ।
ਜੋ ਦੁੱਖ, ਜੋ ਪਰੇਸ਼ਾਨੀਆਂ ਹੰਢਾਈਆਂ ਨੇ, ਉਹ ਸਾਡੇ ਬਜ਼ੁਰਗ ਜਾਣਦੇ ਨੇ।
ਹਾਂਜੀ।
ਥੋੜਾ ਜਿਹਾ ਸੁੱਖ ਦਾ ਸਾਹ ਆਇਆ ਸਾਨੂੰ, ਤੇ ਕਮ ਸੇ ਕਮ ਸਾਡੇ ਵੱਲ ਜ਼ਰੂਰ ਵੇਖਣ, ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਇਹ ਜ਼ਰੂਰ ਵੇਖਣ ਵੀ ਸਾਡੇ ਲੱਖਾਂ ਦੀ ਗਿਣਤੀ ਦੇ ਵਿੱਚ ਯੂਪੀ ਤਰਾਈ ਦੇ ਵਿੱਚ ਸਿੱਖ ਰਹਿੰਦੇ ਨੇ, ਤੇ ਅਸੀਂ ਕਮ ਸੇ ਕਮ ਉਹ ਸਾਡਾ ਉਹ ਖਿਆਲ ਰੱਖਣ। ਸਾਡੇ ਤੇ ਕਿਸੇ ਤਰ੍ਹਾਂ ਦੀ ਵਿਪਤਾ ਆਉਂਦੀ ਹੈ ਤਾਂ ਕਮ ਸੇ ਕਮ ਉਹ ਸਾਡੀ ਬਾਂਹ ਫੜਨ। ਅਸੀਂ ਇਹ ਚਾਹੁੰਦੇ ਹਾਂ।
ਆ ਲਸ਼ਰੀ ਦੇ ਦਿਨ ਆਪਾਂ ਇਥੋਂ ਸਾਰੇ ਨਜਿੱਠ ਲਾਂਗੇ।
ਅਸੀਂ ਅ- ਅੱਜ ਤੁਸੀਂ ਵੇਖੋ, ਅੱਜ ਪੰਜਾਬ ਤੇ ਵਿਪਤਾ ਬਣੀ ਆ, ਅੱਜ ਸਾਡਾ ਕੋਈ ਪਿੰਡ ਇਹੋ ਜਿਹਾ ਨਹੀਂ ਜਿੰਨੇ ਜਿਹੜੇ ਜਿਹੜੇ ਨੌਜਵਾਨ ਜਿਹੜੇ ਉਗਰਾਹੀ ਕਰਕੇ ਸਮਾਨ ਇਕੱਠਾ ਨਹੀਂ ਕੀਤਾ। ਔਰ ਦੂਜੀ ਗੱਲ, ਯੂਪੀ ਦੇ ਮੁਸਲਮਾਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸ਼ਾਇਦ ਤੁਹਾਡੇ ਕੋਲ ਵੀਡੀਓ ਪਹੁੰਚੀਆਂ ਨਹੀਂ ਪਹੁੰਚੀਆਂ, ਕੋਈ ਵੀ ਅਮ, ਉਹਨਾਂ ਦਾ ਮੁਹੱਲਾ, ਕੋਈ ਸਥਾਨ ਤੇ ਕੱਲ ਉਹਨਾਂ ਦਾ ਤਿਉਹਾਰ ਸੀ ਬਹੁਤ ਵੱਡਾ।
ਅਸੀਂ ਸਾਰਾ ਕਵਰ ਕਰਦੇ ਆਉਂਦੇ ਆ, ਬਹੁਤ ਸੇਵਾ ਕੀਤੀ ਉਹਨਾਂ ਨੇ।
ਉਹਨਾਂ ਨੇ, ਮੁਸਲਮਾਨਾਂ ਨੇ ਦੋ ਤੋਂ ਪੰਜ ਪੰਜ ਰੁਪਈਏ ਇਕੱਠੇ ਕਰਕੇ ਪੰਜਾਬ ਦੇ ਲੋਕਾਂ ਦੀ ਸੇਵਾ ਵਾਸਤੇ ਹਿੱਸਾ ਪਾਉਣ ਵਾਸਤੇ ਉਹਨਾਂ ਨੇ ਬਹੁਤ ਮਾਇਆ ਇਕੱਠੀ ਕੀਤੀ ਆ। ਅਸੀਂ ਮਤਲਬ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਨੇ ਜਿੱਡੀ ਭਾਵਨਾ ਦੇ ਨਾਲ ਮੁਸਲਮਾਨਾਂ ਨੇ ਜੋ ਅਹ, ਜਿਸ ਤਰੀਕੇ ਨਾਲ ਉਹ ਮਾਇਆ ਇਕੱਠੀ ਕਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਦੋ ਸ਼ਬਦ ਦੱਸੋ ਹੁਣ, ਭਰਾ ਨੇ ਤਾਂ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕਹਿਤੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਅਸਾਮ ਦੀ ਧਰਤੀ ਤੋਂ ਚੱਲ ਕੇ ਵੱਖ-ਵੱਖ ਸਟੇਟਾਂ ਦੇ ਵਿੱਚ ਹੁੰਦਾ ਹੋਇਆ, ਸਾਰੇ ਨਗਰਾਂ, ਕਿਉਂਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਆਪਣੇ ਹਿੰਦੂ ਧਰਮ ਵਾਸਤੇ, ਦੂਜੇ ਧਰਮਾਂ ਵਾਸਤੇ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਕੀਤੀ। ਜਿਹੜੀ ਤੁਸੀਂ ਗੱਲ ਕੀਤੀ ਆ, ਹੁਣ ਮੈਂ ਉਸ ਮੁੱਦੇ ਤੇ ਆਉਣਾ ਜਿਹੜਾ ਹਿੰਦੁਸਤਾਨ ਦੇ ਵਿੱਚ ਇਹ ਨਗਰ ਕੀਰਤਨ ਆ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਰੇ ਸਟੇਟਾਂ ਦੇ ਵਿੱਚ ਗੁਰਸਿੱਖਾਂ ਵਾ- ਨੂੰ, ਹੋਰ ਕੌਮਾਂ ਨੂੰ, ਜਿਨ੍ਹਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਸਿੱਖ ਸਾਡੇ ਭਰਾ ਸਾਡੇ ਜਦੋਂ ਆਉਂਦੇ ਆ, ਮਾਨ ਸਤਿਕਾਰ ਇੰਨਾ ਕਰਦੇ ਆ, ਮੈਂ ਸਮਝ ਸਕਦਾ ਤੇ ਚੜ੍ਹਦੀ ਕਲਾ ਦੇ ਵਿੱਚ ਆ ਸਾਰੇ ਗੁਰਸਿੱਖ।
ਹਾਂਜੀ।
ਜਦੋਂ ਸਿੱਖ ਨੂੰ ਸਿੱਖ ਮਿਲਦਾ ਨਾ, ਤੇ ਜਿਸ ਤਰ੍ਹਾਂ ਅਮਲੀ ਨੂੰ ਅਮਲੀ ਮਿਲਦਾ ਤੇ ਗੁ- ਸਿੱਖ ਨੂੰ ਗੁਰਸਿੱਖ ਨੂੰ ਗੁਰਸਿੱਖ ਮਿਲਦਾ, ਇੰਨਾ ਚਾਅ ਚੜ੍ਹ ਜਾਂਦਾ। ਤੇ ਇਹ ਅੱਜ ਸਾਨੂੰ ਜਦੋਂ ਮਿਲਦੇ ਆ, ਇਹਨਾਂ ਨੇ ਕਿਹਾ ਵੀ ਸਾਨੂੰ ਮਤਲਬ ਨਾਲ ਜਾਂ ਕੋਈ ਗੱਲ ਕਰਦੇ ਆ। ਸਾਡੇ ਇੱਥੋਂ ਦੇ ਸਿੰਘ ਸਾਹਿਬ ਸਾਡੇ ਤਰਨਤਾਰਨ ਤੋਂ ਆ, ਉਹਨਾਂ ਨੇ ਸਾਨੂੰ ਕਿਹਾ ਵੀ ਇਹ ਪ੍ਰਬੰਧਕ ਕਮੇਟੀ ਇੱਥੇ ਖਲੋਤੀ ਆ। ਅਸੀਂ ਉਸੇ ਵੇਲੇ ਬ੍ਰੇਕ ਮਾਰ ਕੇ ਵੀ ਇਹਨਾਂ ਦੇ ਦਰਸ਼ਨ ਕਰਕੇ ਚੱਲੀਏ, ਅਸੀਂ ਵੱਡੇ ਭਾਗਾਂ ਵਾਲੇ ਹੋਵਾਂਗੇ, ਇਹਨਾਂ ਦੇ ਦਰਸ਼ਨ ਕਰਕੇ ਜਾਵਾਂਗੇ।
ਹਾਂਜੀ।
ਕਿਉਂਕਿ ਉਹਦੀ ਪ੍ਰਬੰਧਕ ਕਮੇਟੀ ਖਲੋਤੀ ਹੈ।
ਹਾਂਜੀ।
ਸੋ ਸਾਡੇ ਅਸ- ਜਿਹੜਾ ਅਸਲ ਮਕਸਦ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸਲ ਮਕਸਦ ਹੀ ਇਹੋ ਆ ਵੀ ਆਪਣੇ ਗੁਰਸਿੱਖਾਂ ਦੇ ਨਾਲ ਮਿਲੀਏ, ਗੁਰਸਿੱਖਾਂ ਦੀਆਂ ਮੁਸ਼ਕਲਾਂ ਜਾਂ ਉਹਨਾਂ ਦਾ ਸਾਡੇ ਗੁਰੂ ਸਾਹਿਬ ਨੇ ਕੀ ਸੰਦੇਸ਼ ਦਿੱਤਾ, ਉਹਦੇ ਬਾਰੇ ਜਿਹੜਾ ਵਾ ਉਹ ਅਸੀਂ ਲੋਕਾਂ ਨੂੰ ਜਾਣੂ ਕਰਾਈਏ। ਸਿੱਖ ਗੁਰੂ ਸਾਹਿਬ ਸਾਨੂੰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੀ, ਆਪਾਂ ਸਰਬੱਤ ਦਾ ਭਲਾ ਕਰਦੇ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੀ ਆਸ ਵਿੱਚ ਮਿਲ ਕੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਸੰਦੇਸ਼ ਦੇ ਕੇ ਗਏ ਆ। ਉਹ ਸੰਦੇਸ਼ ਜਿਹੜਾ ਲੈ ਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਚੱਲੇ ਆ। ਆਪਣੇ ਭਰਾਵਾਂ ਨੂੰ, ਗੁਰਸਿੱਖਾਂ ਨੂੰ ਬੜਾ ਚਾਅ ਚੜ੍ਹਦਾ। ਅਸੀਂ ਵੀ ਸੋਚਦੇ ਸੀ, ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪਤਾ ਨਹੀਂ ਕਿਸ ਤਰ੍ਹਾਂ ਹੋਣਗੇ, ਪਰ ਅਸੀਂ ਜੋ ਇੱਥੇ ਆਣ ਕੇ ਵੇਖਿਆ, ਇੱਥੋਂ ਦੇ ਗੁਰਸਿੱਖ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਆ, ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਆ ਤੇ ਭੱਜ ਭੱਜ ਕੇ ਸੇਵਾ ਕਰਦੇ। ਨੌਜਵਾਨ ਜਿਹੜੇ ਇੱਥੋਂ ਦੇ ਚੜ੍ਹਦੀ ਕਲਾ ਦੇ ਵਿੱਚ ਆ, ਗੁਰਸਿੱਖ ਚੜ੍ਹਦੀ ਕਲਾ ਦੇ ਵਿੱਚ ਆ, ਇਹਨਾਂ ਦੇ ਮਾਨ ਮਨਾਂ ਦੇ ਵਿੱਚ ਚਾਅ ਆ। ਇਹ ਸਾਡਾ ਨਗਰ ਕੀਰਤਨ ਗੁਰੂ ਤੇਗ ਬਹਾਦਰ ਜੀ ਦਾ ਆ ਰਿਹਾ। ਇੰਨੀਆਂ ਬੇਨਤੀਆਂ ਕਰਦਾ ਮੈਂ ਮੈਂ ਆ ਰਿਹਾ ਨਗਰ ਕੀਰਤਨ ਸਾਰਾ, ਮੈਂ ਸਾਰੀ ਸੰਗਤ ਦਾ, ਇੱਥੋਂ ਦੀ ਦਾ, ਸਾਰਿਆਂ ਦਾ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ, ਸਾਨੂੰ ਸਾਰਿਆਂ ਨੂੰ ਚਾਅ ਕੀਤਾ ਵਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਡੀ ਲਾਂਭੇ ਕਰਦੀ, ਉਹ ਆ ਗਿਆ ਨਗਰ।
ਤੇ ਗੁਰੂ ਸਾਹਿਬ ਦੀ ਜਿਹੜੀ ਸਵਾਰੀ ਉਹ ਇੱਥੇ ਹੁਣੇ ਪਹੁੰਚਣ ਵਾਲੀ ਏ ਤੇ।
ਸਿੰਘ ਸਾਹਿਬ ਦੇ ਤੁਸੀਂ ਬਚਨ ਸੁਣੇ, ਬਹੁਤ ਹੀ ਵਧੀਆ ਉੱਚੀ ਤੇ ਸੁੱਚੀ ਜਿਹੜੀ ਸੋਚ ਹੈ, ਬਹੁਤ ਸੁਲਭ ਸੋਚ ਜਿਹੜੀ ਹੈ ਉਸ ਦੇ ਮਾਲਕ ਨੇ। ਜੋ ਉਹਨਾਂ ਨੇ ਗੱਲਾਂ ਕਹੀਆਂ ਸਾਨੂੰ ਵਿਚਾਰਨੀਆਂ ਚਾਹੀਦੀਆਂ, ਸਮੁੱਚੇ ਪੰਜਾਬ ਨੂੰ ਵਿਚਾਰਨੀਆਂ ਚਾਹੀਦੀਆਂ। ਜਦੋਂ ਆਪਣੇ ਉੱਤਰ ਪ੍ਰਦੇਸ਼, ਉੱਤਰਾਖੰਡ ਦਾ ਸਿੱਖ ਜਾਂ ਕੋਈ ਗੁਰਸਿੱਖ ਪਰਿਵਾਰ, ਕੋਈ ਸਾਡੇ ਇੱਥੋਂ ਦੀਆਂ ਜਥੇਬੰਦੀਆਂ, ਸਾਡੇ ਇੱਥੋਂ ਦੇ ਸਾਰੇ ਸਮਾਜ ਦੇ ਲੋਕ ਅਗਰ ਕਿਸੇ ਦਿੱਕਤ, ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਦੇ ਆ ਤੇ ਸਾਡੇ ਸਿੱਖਾਂ ਨੂੰ ਚਾਹੀਦਾ ਕਿ ਇਕਜੁੱਟ ਹੋ ਕੇ ਅਸੀਂ ਉਹਨਾਂ ਦੇ ਨਾਲ ਖੜੀਏ, ਉਹਨਾਂ ਦੀ ਆਵਾਜ਼ ਬਣੀਏ। ਸੋ ਭਾਈ ਸਾਹਿਬ ਨੇ ਵੀ ਬਹੁਤ ਵਧੀਆ ਗੱਲਾਂ ਕੀਤੀਆਂ। ਤੇ ਇੱਧਰ ਸਾਡੇ ਨਾਲ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਮੌਜੂਦ ਨੇ, ਇਹਨਾਂ ਦੇ ਆਪਾਂ ਦੋ, ਦੋ ਸ਼ਬਦ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਅਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਜੋ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਇਆ, ਉਹ ਪੜਾਅ ਦਰ ਪੜਾਅ ਬਹੁਤ ਹੀ ਉੱਤਰਾਖੰਡ ਦੇ ਇੱਕ ਇਤਿਹਾਸਕ ਸਥਾਨ, ਜੋ ਮੈਂ ਕਹਿ ਸਕਦਾ ਇਸ ਇਲਾਕੇ ਦਾ ਵੱਡਾ ਤੀਰਥ ਹੈ, ਗੁਰਦੁਆਰਾ ਨਾਨਕ ਮੱਤਾ ਸਾਹਿਬ ਵਿਖੇ ਪਹੁੰਚਿਆ ਹੈ। ਬੜੀ ਪਵਿੱਤਰ ਧਰਤੀ ਹੈ ਤੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਸੰਗਤਾਂ ਉਡੀਕ ਕਰ ਰਹੀਆਂ ਨੇ। ਰਸਤੇ 'ਚ ਵੀ ਜਿੱਥੇ ਜਿੱਥੇ ਸਾਡੇ ਸਿੱਖ ਭਰਾ ਪਿੰਡਾਂ ਦੇ ਵਿੱਚ ਮੌਜੂਦ ਨੇ, ਅਸੀਂ ਦੇਖਿਆ ਵੀ ਜਿੱਥੇ ਕੋਈ ਚਾਰ ਘਰ ਵੀ ਆ, ਉਹਨਾਂ ਨੇ ਵੀ ਨਗਰ ਕੀਰਤਨ ਦਾ ਬਹੁਤ ਸਵਾਗਤ ਕੀਤਾ। ਤੇ ਕਈ ਪੜਾਅ ਐਸੇ ਸੀ ਜਿੱਥੇ ਅਸੀਂ ਅੱਠ ਵਜੇ ਪਹੁੰਚਣ ਦਾ ਸਮਾਂ ਦਿੱਤਾ ਸੀ, ਪਰ ਸਾਨੂੰ ਰਾਤ ਬਾਰਾਂ ਵੀ ਵੱਜਦੇ ਰਹੇ। ਸੋ ਸੰਗਤ ਦਾ ਇੱਥੇ ਬਹੁਤ ਵੱਡਾ ਉਤਸ਼ਾਹ ਵੇਖਣ ਨੂੰ ਮਿਲਿਆ, ਖਾਸ ਕਰਕੇ ਯੂਪੀ ਦੀ ਧਰਤੀ ਤੇ ਉੱਤਰਾਖੰਡ ਦੇ ਇਲਾਕੇ 'ਚ। ਸੋ ਅਸੀਂ ਤਾਂ ਧੰਨਵਾਦ ਹੀ ਕਰ ਸਕਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਇਸ ਤਿੰਨ ਸੌ ਪੰਜਾਹ ਸਾਲੇ ਤੇ ਜਿਹੜਾ ਸੰਗਤਾਂ ਨੇ ਉਹ ਬਹੁਤ ਵੱਡੇ ਪੱਧਰ ਤੇ ਸਾਡਾ ਸਹਿਯੋਗ ਦੇ ਰਹੀਆਂ ਨੇ। ਗੁਰੂ ਸਾਹਿਬ ਸਭ ਤੇ ਕਿਰਪਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਤੇ ਤੁਸੀਂ ਭਾਈ ਸਾਹਿਬ ਦੇ ਵਚਨ ਸੁਣੇ, ਹੁਣ ਥੋੜੀ ਹੀ ਦੇਰ ਵਿੱਚ ਮਹਾਰਾਜ ਦੀ ਜਿਹੜੀ ਸਵਾਰੀ ਏ ਉਹ ਇੱਥੇ ਪਹੁੰਚੇਗੀ। ਤੇ ਜਿੰਨੀਆਂ ਵੀ ਸੰਗਤਾਂ ਨੇ ਇੱਧਰ ਤੁਸੀਂ ਦੇਖੋ, ਬਹੁਤ ਹੀ ਵੱਡੇ ਪੱਧਰ ਪੱਧਰ ਦੇ ਉੱਤੇ ਸੰਗਤਾਂ ਜਿਹੜੀਆਂ ਨੇ ਜੁਟੀਆਂ ਨੇ। ਤੇ ਸਾਰੀ ਜਿਹੜੀ ਸੰਗਤ ਹੈ, ਇਲਾਕੇ ਦੀ ਸੰਗਤ, ਇੱਥੋਂ ਦੀ ਕਮੇਟੀ, ਪ੍ਰਬੰਧਕ ਸਾਰੇ ਜਿਹੜੇ ਨੇ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਪ੍ਰਤੀਕਸ਼ਾ ਕਰਦੇ ਨੇ ਗੁਰੂ ਸਾਹਿਬ ਦੀ। ਜਿੱਦਾਂ ਹੀ ਸਵਾਰੀ ਗੁਰੂ ਸਾਹਿਬ ਦੀ ਆਏਗੀ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਆਪਣੇ ਆਪ ਨੂੰ ਪਵਿੱਤਰ ਸਮਝਣਗੇ ਜੀ। ਤੇ ਜੋ ਵੀ ਅਪਡੇਟ ਹੋਏਗਾ ਰਾਤ, ਅੱਜ ਨਗਰ ਕੀਰਤਨ ਜਿਹੜਾ ਆ ਅੱਜ ਰਾਤ ਇੱਥੇ ਸਟੇ ਕਰੇਗਾ, ਸਵੇਰੇ ਜਦੋਂ ਇੱਥੇ ਚਾਲੇ ਪਾਏਗਾ ਉਹ ਵੀ ਅਪਡੇਟ ਤੁਹਾਡੇ ਨਾਲ ਦਿਆਂਗੇ ਜੀ। ਹੁਣ ਨਗਰ ਕੀਰਤਨ ਜਦੋਂ ਆ ਜਾਂਦਾ ਉਹ ਵੀ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Baithak Records ਤੇ ਬਣੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।